ਹੈਲੋ ਦੋਸਤੋ, marriage bureau Punjab ਚੈਨਲ ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਦੋਸਤੋ, ਜੇਕਰ ਤੁਸੀਂ ਆਪਣੇ ਲਈ ਜਾਂ ਫਿਰ ਆਪਣੀ ਬੇਟੀ ਜਾਂ ਫਿਰ ਬੇਟੇ ਲਈ ਕਿਸੇ ਚੰਗੇ ਰਿਸ਼ਤੇ ਦੀ ਤਲਾਸ਼ ਵਿੱਚ ਹੋ, ਤਾਂ ਸਾਡੇ ਦੁਆਰਾ ਤੁਹਾਡੇ ਲਈ ਜਾਂ ਫਿਰ ਬੇਟੀ ਜਾਂ ਫਿਰ ਬੇਟੇ ਲਈ ਸਾਡੇ YouTube channel ਦੇ ਉੱਤੇ ਰਿਸ਼ਤਿਆਂ ਦੇ ਲਈ ਐਡਵਰਟਾਈਜ਼ਮੈਂਟ ਕੀਤੀ ਜਾਂਦੀ, ਜੋ ਕਿ ਤੁਸੀਂ ਆਪਣਾ ਡਾਇਰੈਕਟ ਨੰਬਰ ਪਵਾ ਕੇ ਵੀ ਸਾਡੇ ਕੋਲੋਂ ਆਪਣੀ ਐਡ ਲਗਵਾ ਸਕਦੇ ਹੋ। ਜਿਸ ਲਈ ਤੁਸੀਂ ਦੋ ਗੱਲਾਂ ਧਿਆਨ ਵਿੱਚ ਰੱਖਣੀਆਂ ਨੇ, ਸਿਕਿਉਰਿਟੀ ਐਂਡ ਕੰਟੈਂਟ ਸ਼ੇਅਰਿੰਗ। ਇਸ ਲਈ ਤੁਸੀਂ ਆਪਣਾ ਜਾਂ ਫਿਰ ਆਪਣੀ ਬੇਟੀ ਜਾਂ ਫਿਰ ਬੇਟੀ ਦਾ ਬਾਇਓਡਾਟਾ ਸਾਡੇ ਨਾਲ ਬੇਫਿਕਰ ਹੋ ਕੇ ਸ਼ੇਅਰ ਕਰ ਸਕਦੇ ਹੋ। ਸਾਡਾ ਇਹ ਦਾਅਵਾ ਹੈ ਕਿ ਤੁਹਾਡਾ ਸਾਰਾ ਪਰਸਨਲ ਡਾਟਾ ਮਹਿਫੂਜ਼ ਰੱਖਿਆ ਜਾਊਗਾ। ਤੁਸੀਂ ਆਪਣਾ ਬਾਇਓਡਾਟਾ ਸਾਡੇ ਨਾਲ ਸਿੱਧਾ ਸੰਪਰਕ ਕਰਕੇ ਵੀ ਸ਼ੇਅਰ ਕਰ ਸਕਦੇ ਹੋ ਜਾਂ ਫਿਰ ਸਾਨੂੰ WhatsApp ਵੀ ਕਰ ਸਕਦੇ ਹੋ। ਸਾਨੂੰ ਆਪਣੇ ਨਾਲ ਕੰਮ ਕਰਨ ਲਈ marriage bureau ਫਰੈਂਚਾਈਜ਼ੀ ਦੀ ਲੋੜ ਆ। ਜਿਸ ਕਿਸੇ ਨੇ ਵੀ ਸਾਡੇ ਨਾਲ ਮਿਲ ਕੇ ਰਿਸ਼ਤਿਆਂ ਦਾ ਕੰਮ ਕਰਨਾ ਹੋਵੇ, ਤਾਂ ਉਹ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ ਜਾਂ ਫਿਰ ਸਾਨੂੰ WhatsApp ਕਰਕੇ ਆਪਣਾ ਕੰਪਲੀਟ ਡਾਟਾ, ਜੋ ਵੀ ਉਹਨਾਂ ਕੋਲ ਲੜਕੇ ਜਾਂ ਫਿਰ ਲੜਕੀ ਦਾ ਡਾਟਾ ਹੈਗਾ ਗਾ, ਸਾਡੇ ਨਾਲ ਸ਼ੇਅਰ ਕਰ ਸਕਦੇ ਨੇ। ਅੱਜ ਅਸੀਂ ਤੁਹਾਡੇ ਲਈ ਜੋ ਨਵਾਂ ਰਿਸ਼ਤਾ ਲੈ ਕੇ ਆਏ ਹਾਂ, ਜਿਸ ਦੇ ਵਿੱਚ ਪਰਿਵਾਰ ਦੀ ਲੜਕੀ ਹੈ ਜੋ ਕਿ ਰਵਿਦਾਸੀਏ ਕਾਸਟ ਨੂੰ ਸੰਬੰਧ ਰੱਖਦੇ ਹਨ, ਗੋਤ ਮੋਂਦੂ ਆ, ਉਮਰ 31 ਸਾਲ, ਕੱਦ 5 ਫੁੱਟ 2 ਇੰਚ ਆ, ਪੜ੍ਹਾਈ ਵਿੱਚ ਲੜਕੀ ਦੀ MSc computer science ਪਾਸ ਕੀਤੀ ਹੋਈ ਆ। ਇਸ ਸਮੇਂ ਲੜਕੀ ਬੈਂਕ ਵਿੱਚ ਡਿਪਟੀ ਮੈਨੇਜਰ ਲੱਗੀ ਹੋਈ ਹੈ ਤੇ ਵਧੀਆ ਸੈਲਰੀ ਆ। ਲੜਕੀ ਵਾਲਿਆਂ ਨੂੰ NRI ਲੜਕੀ ਜ਼ਰੂਰਤ ਆ। ਇਹ ਪਰਿਵਾਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਹਨ। ਅਗਲਾ ਰਿਸ਼ਤਾ ਜੋ ਆਪਾਂ ਲੈ ਕੇ ਆਏ ਹਾਂ ਲੜਕੀ ਦਾ ਗਾ, ਜੱਟ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ, ਉਮਰ ਲੜਕੀ ਦੀ 29 ਸਾਲ ਆ, ਰੰਗ ਗੋਰਾ, ਕੱਦ 5 ਫੁੱਟ 3 ਇੰਚ ਆ, ਪੜ੍ਹਾਈ ਵਿੱਚ ਲੜਕੀ ਦੀ GNM nursing ਕੀਤੀ ਹੋਈ ਆ, ਜਿਸ ਵਿੱਚ ਉਸ ਕੋਲ 4 ਸਾਲ ਦਾ ਤਜਰਬਾ ਵੀ ਆ। ਲੜਕੀ ਵਾਲਿਆਂ ਨੂੰ ਘੱਟੋ ਘੱਟ 10 ਕਿੱਲੇ ਵਾਲਾ ਲੜਕਾ ਚਾਹੀਦਾ ਗਾ, ਜੋ ਕਿ ਫੋਰਨਰ ਪੱਕਾ ਹੋਵੇ ਅਤੇ ਇਹ ਪਰਿਵਾਰ ਤਰਨਤਾਰਨ ਦੇ ਰਹਿਣ ਵਾਲੇ ਹਨ। ਅਗਲਾ ਰਿਸ਼ਤਾ ਜੋ ਲੜਕੀ ਦਾ ਹੈ, ਜਿਸ ਵਿੱਚ ਲੜਕੀ ਕੈਨੇਡਾ ਵਿੱਚ ਪੱਕੀ ਹੈ ਤੇ ਜਲੰਧਰ ਦੇ ਰਹਿਣ ਵਾਲੇ ਹਨ। ਉਮਰ ਲੜਕੀ ਦੀ 29 ਸਾਲ ਆ, ਕੱਦ 5 ਫੁੱਟ 5 ਇੰਚ ਆ, ਪੜ੍ਹਾਈ ਵਿੱਚ ਲੜਕੀ ਦੀ ਕੰਪਿਊਟਿੰਗ ਸਪੋਰਟਸ ਪਾਸ ਕੀਤੀ ਹੋਈ ਆ ਤੇ ਇਸ ਸਮੇਂ ਲੜਕੀ ਕੈਨੇਡਾ ਵਿੱਚ ਬੰਬਾਰਡੀਅਰ ਐਵੀਏਸ਼ਨ ਇੰਡਸਟਰੀ ਵਿੱਚ ਕੰਮ ਕਰਦੀ ਆ। ਲੜਕੀ ਦਾ ਡਿਵੋਰਸ ਹੋਇਆ ਹੋਇਆ ਹੈ ਤੇ ਲੜਕੀ ਵਾਲਿਆਂ ਨੂੰ ਵਧੀਆ ਜ਼ਮੀਨ ਵਾਲਾ ਲੜਕਾ ਚਾਹੀਦਾ ਹੈ, ਜੋ ਕਿ ਜਲੰਧਰ ਦੇ ਨੇੜੇ ਦਾ ਰਹਿਣ ਵਾਲਾ ਹੋਵੇ ਅਤੇ NRI ਹੋਵੇ ਜਾਂ ਫਿਰ ਇੱਧਰ ਜੋ ਹੈ 15-20 ਕਿੱਲੇ ਜ਼ਮੀਨ ਵਾਲੇ ਹੋਣ। ਵਰ ਦੀ ਲੋੜ। ਜਿਸ ਕਿਸੇ ਪਰਿਵਾਰ ਨੂੰ ਆਪਣੇ ਲੜਕੇ ਲਈ ਇਹਨਾਂ ਵਿੱਚੋਂ ਕਿਸੇ ਵੀ ਇੱਕ ਰਿਸ਼ਤਾ ਕੋਈ ਪਸੰਦ ਹੋਵੇ ਜਾਂ ਰਿਸ਼ਤੇ ਲੋੜ ਹੋਵੇ, ਤਾਂ ਸਾਨੂੰ ਦਿੱਤੇ ਗਏ ਨੰਬਰ ਉੱਤੇ ਸੰਪਰਕ ਕਰ ਸਕਦੇ ਨੇ ਜਾਂ ਫਿਰ ਸਾਨੂੰ WhatsApp ਕਰ ਸਕਦੇ ਨੇ ਤੇ ਆਪਣੇ ਰਿਸ਼ਤੇ ਦੀ ਗੱਲ ਨੂੰ ਪੱਕੀ ਕਰ ਸਕਦੇ ਨੇ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਚੈਨਲ ਨੂੰ ਨਾ ਭੁੱਲਿਓ।